ਤੁਰੀ ਬਹੁਤ ਆ ਵੈੜ ਦੀ, ਬਹੁਤ ਜ਼ਿਆਦਾ ਸੋਹਣੀ ਤਿਆਰ ਹੋਈ ਹੈ ਤੇ ਥਣ ਥਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ।
ਹਾਂ ਬਈ, ਕੱਟੀ ਆ ਬਈ ਇਹ।
ਬੱਚਾ ਕੀ ਹੈ ਮਗਰ? ਬੱਚਾ ਮਗਰ ਕੱਟੀ ਆ। ਦੂਜਾ ਸਵਾ ਛੇ ਮਹੀਨਿਆਂ ਦੀ ਹੁਣ ਗੱਭਣ ਤੇ ਦੁੱਧ ਦਿੰਦੀ ਆ ਬਈ?
ਹਾਂ ਬਈ। ਹਾਂ ਬਈ, ਚਾਰ ਕਿਲੋ ਦੁੱਧ ਇੱਕ ਡੰਗ ਮਿਲਦੀ ਆ ਹੁਣ।
ਚਾਰ ਕਿਲੋ ਦੁੱਧ ਆ ਤੇ ਇੱਕ ਡੰਗ ਮਿਲਦੀ ਹੈ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਜਿਹੜੇ ਵਿਕਰੀ ਵਾਲੇ ਤੁਹਾਨੂੰ ਵਿਖਾਉਣੇ ਆ, ਉਹਦੇ ਵਿੱਚ ਜਿਹੜੀਆਂ ਦੋ ਗੱਭਣ ਵਹਿੜਾਂ ਰਹਿਣਗੀਆਂ ਤੇ ਇੱਕ ਤੋਕੜ ਗੱਭਣ ਮੱਝ ਜਿਹੜੀ ਸਾਹਮਣੇ ਖੜੀ ਤੁਸੀਂ ਦੇਖ ਰਹੇ ਹੋ, ਇਹ ਵਿਕਰੀ ਵਾਲੇ ਨਗਾਂ ਦੇ ਵਿੱਚ ਰਹੂਗੀ। ਤੇ ਬਾਕੀ ਤੁਹਾਡੀ ਸਾਰੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਕਰਵਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਨਵਰ ਖਾਨ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ, ਇੱਕ ਆਪਣਾ ਫੋਨ ਨੰਬਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਪੰਜ ਜੀ, ਅਠਵੰਜਾ ਛੇ ਸੌ ਚੌਵੀ, ਅਠਵੰਜਾ ਛੇ ਸੌ ਚੌਵੀ।
ਬਾਹਠ ਅੱਠ ਸੌ ਪੰਜ ਅਠਵੰਜਾ ਛੇ ਸੌ ਚੌਵੀ ਇਹ ਬਾਈ ਦਾ ਫੋਨ ਨੰਬਰ ਹੈ ਜੀ। ਫੋਨ ਨੰਬਰ ਸਕਰੀਨ ਤੇ ਵੀ ਚਲਾਵਾਂਗੇ। ਤੇ ਤਿੰਨ ਨਗ ਵਿਕਾਊ ਆ ਬਾਈ ਆਪਣੇ ਕੋਲ ਅੱਜ?
ਹਾਂਜੀ, ਆਪਣੇ ਕੋਲ ਤਿੰਨ ਜੀ, ਦੋ ਬੈੜਾਂ ਇੱਕ ਗਾਂ।
ਠੀਕ ਹੈ, ਦੋ ਤਾਂ ਇਹ ਵਹਿੜਾਂ ਨੇ ਗੱਭਣ ਤੇ ਇੱਕੋ ਆਪਣੀ ਝੋਟੀ ਹੈ ਨਾ ਬਾਈ, ਤੋਕੜ ਗੱਭਣ।
ਤੋਕੜ ਬਣਾ। ਹਾਂਜੀ।
ਤਿੰਨ ਨਗ ਵਿਕਾਊ ਆ। ਤੇ ਪਹਿਲਾਂ ਇੱਧਰੋਂ ਕਰ ਲਈਏ ਸਟਾਰਟ ਬਾਈ।
ਹਾਂਜੀ, ਆ ਗੱਲ ਕਰ ਲੈ।
ਠੀਕ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਬਈ ਦੂਜਾ ਸੂਆ ਗਈ।
ਐਚ ਐਫ ਦੇ ਵਿੱਚ ਪੈਂਦੀ, ਦੂਜਾ ਸੂਆ ਵਹਿੜ ਆ।
ਹਾਂ ਬਈ।
ਠੀਕ ਆ, ਦੂਜਾ ਸੂਆ ਇਸ ਵਾਰ ਸੂਣਾ ਤੇ ਕਿੰਨੇ ਦਿਨ ਬਾਕੀ ਆ ਬਾਈ ਸੂਣ ਦੇ?
ਹੈ ਬਈ, ਇਹਦੇ ਦਸ ਤੋਂ ਪੰਦਰਾਂ ਦਿਨ ਬਾਕੀ ਆ ਮਾਲਕ ਬਸ।
ਦਸ ਤੋਂ ਪੰਦਰਾਂ ਦਿਨ ਹਜੇ ਸੂਣ ਦੇ ਲੈ ਜੂਗੀ, ਦੂਜਾ ਸੂਆ ਸੂਗੀ।
ਹਾਂ ਬਈ। ਹਾਂ ਬਈ।
ਤੇ ਥਣ ਹਵਾਨੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਤੋਰ ਕੇ ਵੀ ਵਿਖਾਵਾਂਗੇ ਤੁਹਾਨੂੰ। ਤੇ ਚੰਗੀ ਤਿਆਰ ਹੁੰਦੀ ਆਉਂਦੀ ਹੈ ਵਹਿੜ, ਹਜੇ ਢਿੱਲ ਢੁੱਲ ਬਹੁਤ ਪਈ ਆ। ਲੈ ਬਈ ਤੋਰ ਦੇ, ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ। ਤੋਰ ਲਾ ਬਈ। ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ, ਪ੍ਰਿੰਟ ਪ੍ਰਿੰਟ ਵਹਿੜ ਦਾ ਬਹੁਤ ਚੰਗਾ ਤੇ ਬੋਡੀ ਸਟਰਕਚਰ ਦੀ ਵੀ ਜਿਹੜੀ ਵਹਿੜ ਚੰਗੀ ਆ, ਪਲੀ ਪੁਲੀ ਚੰਗੀ ਆ ਵਹਿੜ। ਦੂਜਾ ਸੂਆ ਇਸ ਵਾਰ ਸੂਣਾ ਜੀ, ਢਿੱਲ ਢੁੱਲ ਬਹੁਤ ਪਈ ਆ, ਹਜੇ ਤਿਆਰ ਸੋਹਣੀ ਹੋਈ ਹੈ ਤੇ ਹੋਰ ਵੀ ਹੋ ਜਾਣਾ ਦਸ ਪੰਦਰਾਂ ਦਿਨਾਂ ਦੇ ਵਿੱਚ। ਤੇ ਦੁੱਧ ਬਾਅਦ ਪਹਿਲੇ ਸੂਏ ਕੀ ਦੁੱਧ?
ਇਹ ਬਈ ਪਹਿਲੇ ਸੂਏ ਬਈ ਇਹਨੇ ਵੀਹ ਲੀਟਰ ਪੂਰਾ ਮਿਲਕ ਦੁੱਧ ਦਿੱਤਾ ਬਈ, ਪੂਰਾ ਬਈ।
ਪਹਿਲੇ ਸੂਏ ਵੀਹ ਲੀਟਰ ਦੁੱਧ ਦਿੱਤਾ, ਇਸ ਵਾਰ ਵੀ ਸੋਹਣੀ ਤਿਆਰ ਹੋਈ ਹੈ ਨਾ ਬਈ।
ਹਾਂ ਬਈ, ਮੁੱਠੀ ਵਾਲਾ ਥਣ ਬਹੁਤ ਚੰਗਾ ਥਣ, ਚੌਵੀ ਪੱਚੀ ਲੀਟਰ ਦੇ ਇਸ ਵਾਰ ਵੀ ਗਾਰੰਟੀ ਦੇ ਦਾਂਗੇ ਆਪਾਂ।
ਠੀਕ ਆ, ਤੇ ਰੇਟ ਬਈ ਇਹਦਾ ਜਾਇਜ਼ ਕੀ ਰੱਖਾਂਗੇ ਆਪਾਂ?
ਰੇਟ ਬਈ ਇਹਦਾ ਜਿਹੜਾ ਅੱਜ ਦਾ ਰੇਟ ਆ, ਅੱਜ ਦਾ ਰੇਟ ਬਈ ਇਹਦਾ ਪੂਰਾ ਸੱਤਰ ਹਜ਼ਾਰ,
ਠੀਕ ਆ ਠੀਕ ਆ, ਬਾਕੀ ਮੌਕੇ ਤੇ ਹੋ ਜਾਣਾ ਮੰਨਦਾ।
ਬਾਕੀ ਮੌਕੇ ਤੇ ਮਾਨਤਾਨ ਕਰ ਲਾਂਗੇ ਬਈ।
ਠੀਕ ਆ। ਲਓ ਜੀ, ਆ ਦੂਜੇ ਨੰਬਰ ਵਾਲੀ ਵਹਿੜ ਤੇ ਮਾਰ ਲਓ ਨਿਗਾਹ। ਵਹਿੜ ਬਹੁਤ ਸੁਨੱਖੀ ਐਚ ਐਫ ਦੇ ਵਿੱਚ ਪੈਂਦੀ ਆ, ਪੂਰੀ ਜਾਤ ਦੇ ਵਿੱਚ ਵਹਿੜ ਪੈਂਦੀ ਆ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਪੂਰੀ ਸੁਨੱਖੀ ਵਹਿੜ ਆ ਤੇ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੱਛੀ ਦਾ। ਥਣ ਹਵਾਨੇ ਦੀ ਬਣਤਰ ਦੇਖ ਸਕਦੇ ਹੋ ਤੁਸੀਂ, ਤਿਆਰੀ ਤੁਰੀ ਬਹੁਤ ਆ ਵਹਿੜ ਦੀ, ਬਹੁਤ ਜ਼ਿਆਦਾ ਸੋਹਣੀ ਤਿਆਰ ਹੋਈ ਹੈ ਤੇ ਥਣ ਥਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ। ਦੇਖ ਸਕਦੇ ਹੋ ਤੁਸੀਂ, ਸਾਈਡ ਤੋਂ ਵੀ ਦੇਖ ਸਕਦੇ ਹੋ ਅਡਰ ਤੇ ਬੈਕ ਤੋਂ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਅਡਰ ਤਿਆਰ ਕਰਿਆ। ਬਾਕੀ ਆਪਾਂ ਬਾਈ ਨਾਲ ਕਰਵਾਉਂਦੇ ਹਾਂ ਗੱਲਬਾਤ। ਬਈ ਇਹਦੀ ਕੀ ਡਿਟੇਲ ਆ?
ਇਹ ਬਈ ਪਹਿਲਾ ਸੂਆ ਗਈ।
ਪਹਿਲਾ ਸੂਆ ਇਸ ਵਾਰ ਸੂਣਾ, ਪਲੂਣੀ ਆ।
ਹਾਂ ਬਈ, ਹਾਂ ਪਲੂਣ ਆ ਬਈ।
ਠੀਕ ਆ,
ਤੇ ਇਹਨੇ ਬਈ ਹਲੇ ਇਹਦੇ ਪੰਜ ਚਾਰ ਦਿਨ ਬਾਕੀ ਇਹਦੇ ਰਹਿਣ ਦੇ ਸੂਣ ਦੀ।
ਪੰਜ ਚਾਰ ਦਿਨ ਸੂਣ ਦੇ ਬਾਕੀ ਆ ਤੇ ਪਹਿਲਾ ਸੂਆ ਸੂਣਾ।
ਹਾਂ ਬਈ, ਪਹਿਲਾ ਸੂਣਾ।
ਠੀਕ ਆ, ਤਿਆਰੀ ਤੁਰੀ ਬਹੁਤ ਸੋਹਣੀ ਆ ਨਾ ਵਹਿੜ ਦੀ। ਲੈ ਤੋਰ ਕੇ ਦਿਖਾ ਦੇ ਬਈ, ਚਲਾ ਕੇ ਦਿਖਾ ਦਈਏ ਤੁਹਾਨੂੰ।
ਇਹ ਤੋਂ
ਤਿਆਰੀ ਤੁਰੀ ਬਹੁਤ ਚੰਗੀ ਆ ਕਰਮ ਵਾਲੀ ਦੀ ਤੇ ਥਣ ਥੁਣ ਦਾ ਸਾਈਜ਼ ਵੀ ਬਹੁਤ ਸੋਹਣਾ, ਤਿਆਰ ਵੀ ਚੰਗੀ ਹੋਈ ਹੈ ਤੇ ਹਜੇ ਸੂਣ ਦੇ ਦਿਨ ਬਾਕੀ ਵੀ ਆ, ਹੋਰ ਵੀ ਬਹੁਤ ਸੋਹਣਾ ਤਿਆਰ ਹੋਣਾ ਵਹਿੜ ਨੇ।
ਤੁਰਦੀ ਤੇ ਨਿਗਾਹ ਮਾਰ ਸਕਦੇ ਹੋ ਤੁਸੀਂ। ਮੁੜ ਲਾ ਬਈ, ਇਹ ਵੀ ਤੁਰਦੀ ਨੂੰ ਚੈੱਕ ਕਰ ਸਕਦੇ ਹੋ। ਬੋਡੀ ਢਾਂਚੇ ਦੀ ਵੀ ਬੈੜ ਬਹੁਤ ਚੰਗੀ ਆ ਤੇ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਤੇ ਕਰਮ ਵਾਲੀ ਦਾ ਜਿਹੜਾ ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ। ਚੰਗਾ ਲੇਵਾ ਲੂਵਾ ਦੇਖੋ, ਬਹੁਤ ਸੋਹਣਾ ਬਣਾਇਆ ਲੇਵਾ ਬੈੜ ਨੇ। ਕੱਲਾ ਕੱਲਾ ਥਣ ਲੱਗਿਆ ਤੇ ਸਾਈਜ਼ ਸੂਝ ਬਹੁਤ ਚੰਗਾ ਥਣ ਦਾ, ਦੇਖ ਸਕਦੇ ਹੋ ਤੁਸੀਂ। ਪੰਜ ਚਾਰ ਦਿਨ ਸੂਣ ਦੇ ਬਾਕੀ ਆ। ਇਹਦਾ ਬਈ ਰੇਟ ਕੀ ਰੱਖਾਂਗੇ ਆਪਾਂ ਜਾਇਜ਼ ਫਿਰ?
ਇਹਦਾ ਬਈ ਜਮਾ ਆਪਾਂ ਮਿਨੀਮਮ ਪੂਰੀ ਕਰਾਂਗੇ ਜਮਾ ਲੈਣ ਦੇਣ ਬਈ ਨੱਬੇ ਹਜ਼ਾਰ ਮੁੱਲ ਇਹਦਾ।
ਨੱਬੇ ਹਜ਼ਾਰ।
ਹਾਂ ਬਈ, ਮਾਨਤਾਨ ਕਰ ਮਾਨਤਾਨ ਕਰ ਦਾਂਗੇ।
ਠੀਕ ਆ, ਮਾਨਤਾਨ ਹੋ ਜੂ ਵਿੱਚੋਂ। ਠੀਕ ਆ ਬਈ। ਅੱਗੇ ਤਿੰਨ ਨੰਬਰ ਤੇ ਆ ਗਈ ਆਪਣੇ ਕੋਲੇ ਤੋਕੜ ਗੱਭਣ, ਹਨਾ ਬਈ?
ਹਾਂ ਬਈ।
ਠੀਕ ਆ। ਕਿਹੜਾ ਸੂਆ ਸੂਈ ਹੋਈ ਆ ਬਈ ਇਹ?
ਇਹ ਬਈ ਇਹਨੇ ਹੁਣ ਤੀਜੇ ਸੂਏ ਸੂਣਾ, ਦੋ ਸੂਏ ਦੂਜੇ ਸੂਏ ਹੋਣੇ ਤੋਕੜ ਦੇ ਬਣੇ।
ਹੁਣ ਇਹ ਦੂਜਾ ਸੂਆ ਸੂਈ ਸੀ।
ਹਾਂ ਬਈ, ਕੱਟੀ ਆ ਬਈ ਇਹ।
ਬੱਚਾ ਕੀ ਹੈ ਮਗਰ? ਬੱਚਾ ਮਗਰ ਕੱਟੀ ਆ। ਦੂਜਾ ਸੂਆ ਸੂਈ ਸੀ ਤੇ ਕਿੰਨੇ ਟਾਈਮ ਦੀ ਸੂਈ ਹੋਈ ਆ ਬਈ?
ਇਹ ਬਈ ਤੂੰ ਦੇਖ ਲੈ ਹੁਣ, ਇਹ ਸਵਾ ਛੇ ਮਹੀਨੇ ਦੀ ਗੱਭਣ ਹੈ, ਸਵਾ ਛੇ ਦੇ ਉੱਤੇ ਹੈ।
ਸਵਾ ਛੇ ਮਹੀਨਿਆਂ ਦੀ ਹੁਣ ਗੱਭਣ ਤੇ ਦੁੱਧ ਦਿੰਦੀ ਆ ਬਈ?
ਹਾਂ ਬਈ। ਹਾਂ ਬਈ, ਚਾਰ ਕਿਲੋ ਦੁੱਧ ਇੱਕ ਡੰਗ ਮਿਲਦੀ ਆ ਹੁਣ।
ਚਾਰ ਕਿਲੋ ਦੁੱਧ ਆ ਤੇ ਇੱਕ ਡੰਗ ਮਿਲਦੀ ਹੈ। ਤੇ ਇੱਕ ਇਹਦੀ ਕੱਟੀ ਦੀ ਮਿਲਦੀ ਹੈ ਬਈ?
ਹਾਂ ਬਈ, ਕੱਟੀ ਦੀ ਮਿਲਦੀ ਮੂਹਰੇ ਬਣ ਗਈ
ਕੱਟੀ ਦੀ ਮਿਲਦੀ ਹੈ ਜੀ। ਸਵਾ ਕੁ ਛੇ ਮਹੀਨਿਆਂ ਦੀ ਜਿਹੜੀ ਗੱਭਣ ਆ ਤੇ ਚੈੱਕ ਚ ਆਉਂਦੀ ਆ। ਆਪਦੀ ਤਸੱਲੀ ਵਾਸਤੇ ਜਿਹੜਾ ਤੁਸੀਂ ਆਪ ਵੀ ਚੈੱਕ ਕਰਵਾ ਸਕਦੇ ਹੋ। ਤੇ ਚੰਗੀ ਜਿਹੜੀ ਮਗਰ ਪਲੀ ਹੋਈ ਕੱਟੀ ਵੀ ਆ ਤੇ ਇੱਕ ਟਾਈਮ ਮਿਲਦੀ ਆ। ਤੇ ਦੁੱਧ ਕਿੰਨਾ ਦੱਸਿਆ ਸੀ ਬਈ?
ਬਈ, ਚਾਰ ਕਿਲੋ ਜੀ।
ਚਾਰ ਕਿਲੋ ਦੁੱਧ ਆ। ਤੇ ਬਾਈ ਕਹਿੰਦਾ ਵੀ ਤਸੱਲੀ ਕਰਾ ਦੇਂਗੇ ਬਈ ਚਾਰ ਦੀ?
ਤਸੱਲੀ ਬਈ।
ਚਾਰ ਕਿਲੋ ਦੁੱਧ ਦੀ ਤਸੱਲੀ ਕਰਾ ਦਾਂਗੇ ਤੇ ਸਵਾ ਛੇ ਮਹੀਨਿਆਂ ਦੀ ਗੱਭਣ ਆ। ਉਹਦੇ ਲਈ ਤੁਸੀਂ ਤਸੱਲੀ ਲਈ ਆਪਣੀ ਜਿਹੜੀ ਖੁਦ ਵੀ ਚੈੱਕ ਕਰਵਾ ਸਕਦੇ ਹੋ। ਤੇ ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਝੋਟੀ, ਦੇਖ ਸਕਦੇ ਹੋ। ਇਹਦਾ ਰੇਟ ਬਈ?
ਇਹਦਾ ਬਈ ਫੋਨ ਤੇ ਕਰਦਾ, ਮੌਕੇ ਤੇ ਕਰ, ਮੌਕੇ ਤੇ ਕਰ।
ਇਹਦਾ ਰੇਟ ਫੋਨ ਤੇ ਕਰ ਲਾਂਗੇ। ਠੀਕ ਆ। ਜੇ ਕਿਸੇ ਵੀ ਭਰਾ ਦੇ ਝੋਟੀ ਜਾਂ ਇਹਨਾਂ ਦੋਵਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਨਗ ਜੇ ਪਸੰਦ ਆਇਆ ਤਾਂ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ। ਤੇ ਨਗ ਜਿਹੜੇ ਬਾਈ ਦੇ ਤਿੰਨੀ ਚੰਗੇ ਨੇ, ਥਣ ਹਵਾਨੇ ਦੀਆਂ ਬਿਲਕੁਲ ਸਾਫ਼ ਆ ਦੋਵੇਂ ਵਹਿੜਾਂ ਤੇ ਝੋਟੀ ਵੀ ਚੰਗੀ ਆ। ਛੇ ਮਹੀਨਿਆਂ ਦੀ ਗੱਭਣ ਆ, ਸਵਾ ਛੇ ਮਹੀਨਿਆਂ ਦੀ ਗੱਭਣ ਆ ਤੇ ਚਾਰ ਕਿਲੋ ਦੁੱਧ। ਇਹ ਵਹਿੜਾਂ ਦੋਵੇਂ ਜਿਹੜੀਆਂ ਗੱਭਣਾਂ ਨੇ, ਸੂਣ ਦੇ ਦਿਨ ਬਾਕੀ ਨੇ ਹਜੇ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਇਆ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ।